ਰਸ਼ੀਆ ਵਿੱਚ ਫਸੇ ਨਰਾਇਣ ਸਿੰਘ ਨੂੰ ਭਾਰਤ ਲਿਆਉਣ ਲਈ ਰਾਜਵਿੰਦਰ ਲੱਕੀ ਨੇ ਗਰਲੋ ਬੇਟ ਪਹੁੰਚ ਕੇ ਸੁਨੀਲ ਜਾਖੜ ਨੂੰ ਲਗਾਇਆ ਫੋਨ।
ਠੀਕ ਹੈ ਜੀ। ਸਰ, ਮੈਂ ਨਾ ਇੱਥੇ ਬੈਠਾ ਸੀ, ਸਾਡੇ ਨਾ ਸ਼ਹੀਦ ਭਗਤ ਸਿੰਘ ਨਗਰ ਦੇ ਹਲਕਾ ਬਲਾਚੌਰ ਦੇ ਪਿੰਡ ਗਰਲੋਂ ਬੇਟ 'ਚ ਬੈਠਾ ਸੀ।
ਜੀ।
ਇੱਥੇ ਇਹਨਾਂ ਦੇ ਨਾ ਅ, ਗੁਰਬੰਸ ਸਿੰਘ ਜੀ ਦਾ ਬੇਟਾ ਨਰਨ- ਨਰੈਣ ਸਿੰਘ, ਇਹ ਘੁੰਮਣ ਗਿਆ ਸੀ ਰਸ਼ੀਆ। ਉੱਥੇ ਉਹਨਾਂ ਨੂੰ ਆਰਮੀ 'ਚ ਉਹਨਾਂ ਨੇ ਧੱਕੇ ਨਾਲ ਕਹਿੰਦੇ, ਹਾਂਜੀ।
ਉਹ ਜਿਹੜੇ ਮੁੰਡੇ, ਅੱਛਾ ਅੱਛਾ ਅੱਛਾ।
ਤੇ ਮੈਂ ਇਹਨਾਂ ਕੋਲ ਬੈਠਾ ਸੀ, ਮੈਂ ਇਹਨਾਂ ਨੂੰ ਦੱਸਿਆ ਸੀ ਕਿ ਪ੍ਰਧਾਨ ਜੀ ਵੀ ਉੱਥੇ ਗੱਲ ਕਰ ਰਹੇ ਆ ਵਿਦੇਸ਼ ਮੰਤਰੀ ਜੀ ਨਾਲ, ਤੇ ਤੁਹਾਡੀ ਤੁਸੀਂ ਚਿੰਤਾ ਨਾ ਕਰੋ, ਤੁਹਾਡਾ ਬੇਟਾ ਆਊਗਾ। ਇਹਨਾਂ ਨੂੰ ਵੀ ਬੇਟੇ ਦਾ ਵੈਸੇ ਫੋਨ ਵੀ ਆਇਆ ਕਿ ਐਮਬੈਸੀ ਵਾਲੇ ਲੱਗੇ ਹੋਏ ਆ।
ਉਹਨਾਂ ਦਾ ਕੋਈ ਨੰਬਰ ਵਗੈਰਾ ਤਾਂ ਲੈ ਲਓ ਉਹਨਾਂ ਦਾ, ਉਹ ਜਿਹੜੇ ਉਹ ਬੇਟੇ ਦਾ ਉੱਥੇ ਦਾ ਨੰਬਰ ਹੈ ਜਿਹੜਾ ਕੋਈ ਚੱਲ ਰਿਹਾ ਉੱਥੇ ਉਹਨਾਂ ਕੋਲ, ਬੇਟੇ
ਠੀਕ ਹੈ,
ਠੀਕ
ਕੋਲ,
WhatsApp number ਲੈ ਲਓ।
ਹੈ ਜੀ, ਠੀਕ ਹੈ ਜੀ,
ਉਹ ਨੰਬਰ ਵਗੈਰਾ ਲੈ ਲਿਓ, ਪੂਰਾ ਨਾਮ ਤੇ ਨੰਬਰ ਵਗੈਰਾ ਲੈ ਲਓ, ਫਿਰ ਉਹ ਵੀ ਉੱਥੇ ਕਨਵੇ ਕਰਾ ਦਿੰਦੇ ਆ ਐਮਬੈਸੀ 'ਚ ਕੰਟੈਕਟ ਕਰਕੇ ਤੇ ਹਾਂ ਤੇ ਉਹ ਲੈ ਲਓ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਅ, ਤੁਸੀਂ ਉਹਨਾਂ ਦੇ ਫਾਦਰ ਸਾਹਿਬ ਅ, ਹੈਗੇ ਤੁਸੀਂ?
ਕੀ ਨਾਮ ਹੈ?
ਅ, ਇਹਨਾਂ ਦੇ ਮਦਰ ਗੱਲ ਕਰਨਗੇ ਜੀ। ਤੁਸੀਂ ਨਾਮ
ਕੀ ਨਾਮ ਹੈ?
ਗੁਰਮੀਤ।
ਗੁਰਮੀਤ ਕੌਰ ਹੈ ਜੀ ਇਹਨਾਂ ਦਾ ਨਾਮ, ਇਹਨਾਂ ਨਾਲ ਗੱਲ ਕਰਿਓ ਕਾਈਂਡਲੀ।
ਜੀ ਜੀ
ਹਾਂਜੀ ਸਰ ਜੀ, ਨਮਸਤੇ।
ਹਾਂ, ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਉਹਨਾਂ ਦੇ
ਹੈਗਾ ਹੈਗਾ ਸਰ ਜੀ, ਹੈਗਾ।
ਹਾਂਜੀ, ਉਹਨਾਂ ਦਾ ਨੰਬਰ ਤੇ ਪੂਰਾ ਨਾਂ ਇਹਨਾਂ ਨੂੰ ਦਿਓ ਪ੍ਰਧਾਨ ਜੀ ਨੂੰ, ਤਾਂ ਕਿ ਉਹਨਾਂ ਨੂੰ ਮੰਤਰੀ ਨੂੰ ਦੇ ਕੇ ਉੱਥੇ ਐਮਬੈਸੀ ਕੋਲ ਭਿਜਵਾ ਦਈਏ।
ਹੈਗਾ। ਹਾਂਜੀ ਹਾਂਜੀ ਹਾਂਜੀ।
ਉਹਦਾ ਪਤਾ ਵਗੈਰਾ ਸਾਰਾ ਲੈ ਲੈਣ। ਕਦੋਂ ਇਹ ਗੱਲ ਹੋਈ ਤੁਹਾਡੀ ਉਹਦੇ ਨਾਲ ਉੱਥੇ ਲਾਸਟ?
ਸਾਡੀ ਇਹ ਸਰ ਹੋਈ ਗੱਲ ਉਹਨਾਂ ਨਾਲ, ਬੱਚੇ ਨਾਲ ਤਿੰਨ ਮਹੀਨੇ, ਤੀਜੇ ਮਹੀਨੇ ਚ ਹੋਈ ਗੱਲ ਬੱਚੇ ਨਾਲ। ਤੇ ਹਾਂਜੀ, ਹੁਣ ਬੱਚੇ ਦਾ ਕੱਲ ਮੈਸੇਜ ਆਇਆ ਬੱਚੇ ਬੱਚੇ ਦਾ ਵੀ ਹੁਣ ਮੰਮਾ ਅਸੀਂ ਠੀਕ ਆ, ਵੀ ਸਾਨੂੰ ਕਰਦੇ ਪਏ ਸਾਡੀ ਕਾਰਵਾਈ, ਵੀ ਅਸੀਂ ਹੁਣ ਆ ਜਾਣਾ ਵੈਸੇ ਘਰ, ਤੁਸੀਂ ਟੈਨਸ਼ਨ ਨਾ ਕੋਈ ਲਓ।
ਤੀਜਾ ਮਹੀਨਾ, ਪਿਛਲੇ ਮਹੀਨੇ, ਮਤਲਬ ਮਾਰਚ ਹੈ, ਅਪ੍ਰੈਲ, ਜਨਵਰੀ, ਫਰਵਰੀ, ਹੁਣ। ਅੱਛਾ, ਚਲੋ ਉਹ ਲੈ ਲਓ ਨੰਬਰ ਦਿਓ ਉਹਨਾਂ ਨੂੰ, ਮੈਂ ਦੇਖ ਕੇ ਕਰਦਾ ਜੀ। ਨੰਬਰ ਨੰਬਰ ਵੀਰ ਜੀ, ਪੂਰਾ ਨਾਂ ਤੇ ਕਿੱਥੇ ਦਸ ਨੰਬਰ ਮਿਲ ਗਿਆ ਫਿਰ ਤਾਂ ਗੱਲ ਹੋ ਜੂਗੀ, ਕਿੱਥੇ ਪਤਾ ਕਰ ਲੈਣਗੇ ਐਮਬੈਸੀ ਵਾਲੇ।
ਹਾਂਜੀ। ਹਾਂ
ਕਰਦੇ ਭੈਣ ਜੀ, ਬਿਲਕੁਲ ਦੇਖ ਕੇ ਕਰਦੇ, ਕੋਸ਼ਿਸ਼ ਕਰਦੇ ਹਾਂ।
ਹਾਂਜੀ। ਹਾਂ, ਬਸ ਇਹੀ ਮਿਹਰਬਾਨੀ ਹੈ, ਬੱਚਾ ਘਰ ਆ ਜਾਵੇ ਬਸ।
ਨਹੀਂ ਨਹੀਂ, ਮਿਹਰਬਾਨੀ ਜੀ ਸਾਰਿਆਂ ਨੇ।
ਹਾਂਜੀ।
ਮਸਲਾ ਉਧਰ ਵੀ ਹੋ ਗਈ, ਉਹ ਹੋਰ ਸੂਬਿਆਂ ਦੇ ਵੀ ਕਰੀ ਜਾਂਦੇ ਹੋਈ ਸੀ, ਮੰਤਰੀ ਜੀ ਨਾਲ ਗੱਲ ਕਰਨੇ ਜ਼ਰੂਰ ਕਰ ਰਹੇ ਸੀ ਆਪਣੇ ਤੌਰ ਜੋ ਜੋ ਕੋਸ਼ਿਸ਼ ਕਰਦੇ ਹਾਂ ਛੇਤੀ ਛੇਤੀ ਦੇ
ਹਾਂਜੀ। ਹਾਂਜੀ। ਗਗਨ, ਨੰਬਰ ਦੇ ਪੁੱਤਰ।
ਠੀਕ ਹੈ ਪ੍ਰਧਾਨ ਜੀ, ਮੈਂ ਲੈ ਕੇ ਨੰਬਰ ਤੇ ਤੁਹਾਨੂੰ ਦਿੰਦਾ ਜੀ।
ਠੀਕ ਹੈ ਲੱਗੀ ਮੈਂ ਦਿਓ।
ਠੀਕ ਹੈ ਜੀ, thank you ਜੀ, thank you so much.